ਅਜਨਾਲਾ ਮ police ਨੂੰ ਮਿਲੀ ਵੱਡੀ ਕਾਮਯਾਬੀ 28 ਕਰੋੜ ਦੀ ਫੜੀ ਹੈਰੋਇਨ ਔਰਤ ਸਮੇਤ ਦੋ ਕੀਤੇ ਗ੍ਰਿਫਤਾਰ। ਥਾਣਾ ਅਜਨਾਲਾ ਦੀ ਪੁਲਿਸ ਨੂੰ ਉਸੋਲੇ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਨਾਕੇ ਦੌਰਾਨ ਇੱਕ ਔਰਤ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਕੋਲੋਂ 28 ਕਰੋੜ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਬੰਦੀ ਥਾਣਾ ਅਜਨਾਲਾ ਦੇ ਐਸਐਚਓ ਚੁਕਸਿੰਦਰ ਸਿੰਘ ਲਾਲੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਨੂੰ ਲਗਾਏ ਗਏ ਇੱਕ ਨਾਕੇ ਦੌਰਾਨ ਪੁਲਿਸ ਨੇ ਇੱਕ ਔਰਤ ਅਤੇ ਇੱਕ ਮਰਦ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੀ ਪੁਸ਼ਕਿਸ਼ ਦੌਰਾਨ ਉਨ੍ਹਾਂ ਕੋਲੋਂ 28 ਕਰੋੜ ਦੀ ਹੈਰੋਇਨ ਫੜੀ ਗਈ ਹੈ ਉਹਨਾਂ ਦਾ ਦਾਅਵਾ ਹੈ ਇਸ ਤਰ੍ਹਾਂ 10 ਕਿਲੋ ਦੇ ਕਰੀਬ ਪੁਲਸ ਨੇ ਹੈਰੋਇਨ ਫੜੀ ਸੀ ਅਤੇ ਪੁਛਗਿਛ ਤੋਂ ਬਾਅਦ ਉਹਨਾਂ ਨੇ ਆਪਣੇ ਘਰ ਲੁਕੋਈ ਹੋਈ 1 ਕਿਲੋ ਦੀ ਹੋਰ ਹੈਰੋਇਨ ਪੁਲਸ ਨੂੰ ਪ੍ਰਾਪਤ ਕਰਵਾਈ ਹੈ ਅਤੇ ਪੁਲਸ ਨੂੰ ਕੀਤੀ ਗਈ ਪੁਛਗਿਛ 'ਚ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਦਿਖਾਉਂਦੇ ਹਨ ਤੁਹਾਨੂੰ ਖਾਸ ਰਿਪੋਰਟ ਕੱਲ੍ਹ ਸ਼ਾਮ ਨੂੰ ਅਸੀਂ ਪੁਲਸ ਪਾਰਟੀ ਸਮੇਤ ਤਲਵੰਡੀ ਮਾਂਜੀਂਵੀਆਂ ਪਿੰਡਾਂ ਨੂੰ ਜਾ ਰਹੇ ਸੀ ਕਿ ਮਾਂਜੀਂਵੀਆਂ ਪਿੰਡ ਦੇ ਕੋਲ ਬਿਲਕੁਲ ਇੱਕ ਨੌਜਵਾਨ ਬਹੁਤ ਤੇਜ਼ੀ ਨਾਲ ਮੋਟਰਸਾਈਕਲ ਤੇ ਜਿਸ ਦੇ ਮਰਗਲੇ ਇੱਕ ਔਰਤ ਬੈਠੀ ਹੋਈ ਸੀ ਉਹ ਤੇਜ਼ੀ ਨਾਲ ਆਇਆ ਔਰ ਪੁਲਿਸ ਪਾਰਟੀ ਨੂੰ ਵੇਖ ਕੇ ਉਸਨੇ ਇੱਕਦਮ ਔਰਤ ਨੂੰ ਉੱਥੇ اتار ਦਿੱਤਾ ਔਰ ਮੋਟਰਸਾਈਕਲ ਭਜਾ ਕੇ ਲੈ ਗਿਆ ਔਰਤ ਜਿਹੜੀ ਸੀ ਕਾਲੀ ਕਦਮੀ ਜਿਹੜੀ ਆ ਉਹ ਖੇਤਾਂ ਵੱਲ ਨੂੰ ਤੁਰ ਪਈ ਤਾਂ ਜੋ ਸਾਡੇ ਨਾਲ ਲੇਡੀ ਫੋਰਸ ਮੌਜੂਦ ਸੀ ਉਹਨਾਂ ਨੇ ਰੋਕ ਕੇ ਉਹਦੇ ਹੱਥ 'ਚ ਜਿਹੜਾ ਝੋਲਾ ਫੜਿਆ ਹੋਇਆ ਸੀ ਕੈਰੀ ਬੈਗ ਸੀਗਾ ਉਹਨੂੰ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਅੱਧਾ ਕਿਲੋ ਹੈਰੋਇਨ ਬਰਾਮਦ ਹੋਈ। ਉਪਰੰਤ ਪੁਸ਼ਕੈਸ਼ ਤੋਂ ਬਾਅਦ ਉਹਨੇ ਦੱਸਿਆ ਕਿ ਉਹਦਾ ਭਰਾ ਜਿਹੜਾ ਸੁੱਚਾ ਸਿੰਘ ਆ ਉਹ ਡਰੋਨ ਰਾਹੀਂ ਪਾਕਿਸਤਾਨ ਤੋਂ ਜਿਹੜੀ ਹੈਰੋਇਨ ਮੰਗਵਾਉਂਦਾ ਆ ਤੇ ਪਾਰਟੀਆਂ ਨੂੰ ਅੱਗੇ ਸਪਲਾਈ ਕਰਦਾ ਤੇ ਉਸਨੇ ਘਰ ਵਿੱਚ ਵੀ ਹੋਰ ਹੈਰੋਇਨ ਜਿਹੜੀ ਆ ਛੁਪਾ ਕੇ ਰੱਖੀ ਆ ਜੋ ਦੇਰ ਸਾਢੇ 3 ਕਿਲੋ ਦੇ ਕਰੀਬ ਹੋਰ ਜਿਹੜੀ ਸੀ ਹੈਰੋਇਨ ਈ ਆ ਉਹਨਾਂ ਦੀ ਪੁਸ਼ਕਿਸ਼ ਤੇ ਉਹਨਾਂ ਵੱਲੋਂ ਰਿਕਵਰ ਕਰਾਈ ਗਈ ਹੈ। ਕੁੱਲ ਕਿੰਨੀ ਜਿਹੜੀ ਉਹਨਾਂ ਹੇਰੋਇਨ ਜਿਹੜੀ ਰਿਕਵਰੀ ਹੋਈ ਹੈ? ਕੁੱਲ 4 ਕਿਲੋ 36 ਗ੍ਰਾਮ ਹੇਰੋਇਨ ਜਿਹੜੀ ਆ ਰਿਕਵਰ ਕੀਤੀ ਗਈ ਹੈ। ਪਤਾ ਲੱਗਾ ਜੀ ਇਹ ਅੱਗੇ ਕਿਦਾਂ ਕਰਦੇ ਸੀ ਉਹ ਹੇਰੋਇਨ ਦਾ ਕੀ ਕਰਦੇ ਸੀਗੇ ਕਿਹਨਾਂ ਨੂੰ ਵੇਚਦੇ ਸੀਗੇ? ਇਹ ਇਨਵੈਸਟੀਗੇਸ਼ਨ ਦਾ ਅਵਿਸ਼ਾ ਹੈ। ਉਹ ਸੁੱਚਾ ਸਿੰਘ ਦੀ ਗ੍ਰਫਤਾਰੀ ਤੋਂ ਬਾਅਦ ਇਹ ਸਾਰੀ ਚੀਜ਼ ਜਿਹੜੀ ਸਾਹਮਣੇ ਆਊਗੀ। ਇਹ ਦੋਨੋਂ ਭੈਣ ਭਰਾ ਨੇ ਜੀ। ਇਹ ਦੋਨੋਂ ਭੈਣ ਭਰਾ ਨੇ। ਸਰ ਪਹਿਲਾਂ ਕਿ ਮਗਰਮ ਅਦਾਲਤ ਨੇ ਇਦੇ ਬਾਰੇ ਅਜੇ ਤਹਿਕੀਕਾਤ ਜਿਹੜੀ ਹੈ ਕੀਤੀ ਜਾਣੀ। ਇਹ ਭੈਣ ਨੂੰ ਹੀ ਕਿਉਂ ਵਰਤਦਾ ਸੀਗਾ ਇਸ ਕਿਸੇ। ਇਹਨਾਂ ਦੀ ਅਕਸਰ ਮਨੋਵਿਰਤੀ ਹੁੰਦੀ ਹੈ ਕਿ ਔਰਤਾਂ ਨੂੰ ਪਿੱਛੇ ਬਿਠਾ ਲੈਂਦੇ ਤੇ ਪੁਲਿਸ ਜਾਂ ਸਕਿਉਰਿਟੀ ਫੋਰਸ ਜਿਹੜੀਆਂ ਨੇ ਔਰਤ ਕਰਕੇ ਮੋਸਟਲੀ ਬਹੁਤੀ ਕਈ ਵਾਰੀ ਚੈੱਕ ਨਹੀਂ ਕਰਦੇ। ਤੋਂ ਔਰਤਾਂ ਨੂੰ ਬਿਠਾ ਕੇ ਇਹ ਇਸ ਤਰ੍ਹਾਂ ਲਕਾਸ਼ ਕਾ ਸ਼ਪਾ ਕੇ ਜਿਹੜੀ ਆ ਹੈਰੋਇਨ ਜਿਹੜੀ ਆ ਸਪਲਾਈ ਕਰਦੇ ਆ। ਜੀ ਹੀਰੋਇਨ ਤੋਂ ਇਲਾਵਾ ਕੁਸ਼ੋਰ ਬ੍ਰਾਹਮਣ ਜੀ। ਨਹੀਂ ਕੋਈ ਹੋਰ ਚੀਜ਼ ਬ੍ਰਾਹਮਣ ਨਹੀਂ ਹੋਈ। ਹੋਰ ਵੀ ਆਪਣਾ ਕੋਈ ਪਤਾ ਲੱਗਾ ਇਹਨਾਂ ਦਾ ਲਿੰਕ ਇਸ ਦਾ ਕਿਤੇ ਕਿਤੇ ਲਿੰਕ ਹਾਂ ਇਹ ਸੁੱਚਾ ਸਿੰਘ ਦੇ ਗ੍ਰਫਤਾਰ ਹੋਣ ਤੋਂ ਬਾਅਦ ਇਹ ਚੀਜ਼ਾਂ ਸਾਰੀਆਂ ਸਾਹਮਣੇ ਆਉਣਗੀਆਂ ਕਿੰਨੀ ਘੁੰਤਾ ਕਿ ਜਿਹੜੀ ਇਹ ਖੇਪ ਜਿਹੜੀ ਨੰਗਾ ਚੁੱਕੇ ਨੇ ਬਾਰਡਰ ਉੱਤੇ ਇਹ ਵੀ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਇਹ ਤੇ ਸੁੱਚਾ ਸਿੰਘ ਗ੍ਰਫਤਾਰ ਹੋਏਗਾ ਕਿਉਂਕਿ ਉਹਦੇ ਬਾਰੇ ਸਾਨੂੰ ਪਤਾ ਚੱਲਿਆ ਕਿ ਉਹ ਲੰਬੇ ਸਮੇਂ ਤੋਂ ਜਿਹੜੀ ਆ ਇਹ ਤਾਂ ਬਾਰਡਰ ਦੇ ਉੱਤੇ ਉਹਦੀ ਐਕਟੀਵਿਟੀਜ਼ ਜਿਹੜੀਆਂ ਨੇ ਹੈਗੀਆਂ ਨੇ ਪਰ ਤਾਂ ਲੱਗਾ ਕਿ ਜੀ ਕਿ ਜਿਹੜੀ ਲੇਡੀ ਪਕੜੀ ਗਈ ਹੈ ਉਹਨੇ ਪਹਿਲਾਂ ਵੀ ਇਦਾਂ ਦਾ ਵੀ ਕੰਮ ਕਰਿਆ ਨਹੀਂ ਇਸ ਤਰ੍ਹਾਂ ਤਾਂ ਹੁਣ ਇਹ ਰਮਾਂਡ ਲੈਂਡ ਤੋਂ ਬਾਅਦ ਕੋਰਟ 'ਚ ਪੇਸ਼ ਕਰ ਰਹੇ ਆ ਉਹ ਤੋਂ ਬਾਅਦ